ਬੇਗ ਤੇ ਬਿਧੀ ਚੰਦ ਆ ਬੜੇ ਅਖਾੜੇ, ਦੋਵੇਂ ਇੱਕੋ ਜੋੜ ਦੇ ਨੇ ਨਿੱਸੇ ਮਾੜੇ। ਲੜ ਲੜ ਕੇ ਤੇਗਾਂ ਟੁੱਟੀਆਂ, ਛੱਡ ਕੇ ਚੰਗੇ ਆੜੇ। ਉਹ ਲੱਤ ਉੱਤੇ ਲੱਤ ਰੱਖ ਕੇ ਚੀਰਦਾ ਤੇ ਵਿੱਚੋਂ ਪਾੜੇ, ਜਰਾਸੰਧ ਦੇ ਭੀਮ ਨੇ ਜੋ ਕੀਤੇ ਫਾੜੇ। ਆਓ ਮੈਂ ਲੰਮਾ ਨਾ ਕਰਾਂ। ਬਹਾਦਰ ਬਿਧੀ ਚੰਦ ਸ਼ਮਸ਼ ਬੇਗ ਮੈਦਾਨੇ ਜੰਗ ਵਿੱਚ ਆਏ, ਤੇਗਾਂ ਟੁੱਟ ਗਈਆਂ ਨੇ, ਥੱਲੇ ਸੁੱਟ ਦਿੱਤੀਆਂ ਨੇ। ਭਲਵਾਨਾਂ ਨੂੰ ਕੱਢ ਕੇ ਲੰਗੋਟੇ ਇੱਕ ਦੂਜੇ ਦੇ ਗਲ ਪੈ ਗਏ, ਮਾਰਿਆ ਪਟਕਾ ਕੇ ਜ਼ਮੀਨ ਦੇ ਉੱਤੇ। ਬਹਾਦਰ ਬਿਧੀ ਚੰਦ ਨੇ ਰੱਖ ਕੇ ਲੱਤ ਦੇ ਉੱਤੇ ਲੱਤ ਅੱਧ ਵਿੱਚੋਂ ਪਾ ਕੇ ਸ਼ਮਸ਼ ਬੇਗ ਨੂੰ ਹੀ ਐਉਂ ਸੁੱਟ ਦਿੱਤਾ।
ਬਿਧੀ ਚੰਦ ਨੂੰ ਸ਼ਮਸ਼ ਬੇਗ ਇਉਂ ਤਾਨੇ ਮਾਰੇ, ਹਾਂ ਬਿਧੀ ਚੰਦ ਨੂੰ ਸ਼ਮਸ਼ ਬੇਗ ਇਉਂ ਤਾਨੇ ਮਾਰੇ।
ਓ ਆਵੇ ਕੋਈ ਸੂਰਮਾ ਜੋ ਵਾਰਸ ਹਾਰੇ, ਆਵੇ ਕੋਈ ਸੂਰਮਾ ਜੋ ਵਾਰਸ ਹਾਰੇ।
ਓ ਬਿਧੀ ਚੰਦ ਨੂੰ ਸ਼ਮਸ਼ ਬੇਗ ਇਉਂ ਤਾਨੇ ਮਾਰੇ, ਹਾਂ ਬਿਧੀ ਚੰਦ ਨੂੰ ਸ਼ਮਸ਼ ਬੇਗ ਇਉਂ ਤਾਨੇ ਮਾਰੇ।
ਓ ਆਵੇ ਕੋਈ ਸੂਰਮਾ ਜੋ ਵਾਰਸ ਹਾਰੇ, ਆਵੇ ਕੋਈ ਸੂਰਮਾ ਜੋ ਵਾਰਸ ਹਾਰੇ।
ਹਜ਼ਾਰਾਂ ਗਿਣਤੀ ਵਿੱਚ ਸੀ ਮਾਰਨ ਲਲਕਾਰੇ, ਹਜ਼ਾਰਾਂ ਗਿਣਤੀ ਵਿੱਚ ਸੀ ਮਾਰਨ ਲਲਕਾਰੇ।
ਓ ਖਾਨਾਂ ਨੂੰ ਸਿੰਘ ਮਾਰਦੇ ਮਾਰਦੇ ਹੋ, ਖਾਨਾਂ ਨੂੰ ਸਿੰਘ ਮਾਰਦੇ ਸ਼ੇਰ ਭੇਡਾਂ ਪਾੜੇ, ਖਾਨਾਂ ਨੂੰ ਸਿੰਘ ਮਾਰਦੇ ਸ਼ੇਰ ਭੇਡਾਂ ਪਾੜੇ।
ਓ ਕਈ ਲੁਕ ਲੁਕ ਜਾਨ ਬਚਾਉਂਦੇ ਕੱਢਦੇ ਨੇ ਹਾੜੇ, ਹਾਂ ਜੀ ਹਾੜੇ। ਓ ਕਈ ਲੁਕ ਲੁਕ ਜਾਨ ਬਚਾਉਂਦੇ ਕੱਢਦੇ ਨੇ ਹਾੜੇ।
ਓ ਬਿਧੀ ਚੰਦ ਸ਼ਮਸ਼ ਬੇਗ ਨੂੰ ਲਾਉਂਦੇ ਨੇ ਨਾਰੇ, ਬਿਧੀ ਚੰਦ ਸ਼ਮਸ਼ ਬੇਗ ਲਾਉਂਦੇ ਨੇ ਨਾਰੇ।
ਜੁੱਟ ਪਏ ਆਪ ਵਿੱਚ ਸੀ ਕੀ ਹੋਵਣ ਕਾਰੇ, ਜੁੱਟ ਪਏ ਆਪ ਵਿੱਚ ਸੀ ਕੀ ਹੋਵਣ ਕਾਰੇ।
ਓ ਤੇਗਾਂ ਤੇ ਤੇਗਾਂ ਵੱਜ ਕੇ ਵੱਜ ਕੇ ਹੋ, ਤੇਗਾਂ ਤੇ ਤੇਗਾਂ ਵੱਜ ਕੇ ਥਲ ਚੜ ਗਏ ਸਾਰੇ, ਤੇਗਾਂ ਤੇ ਤੇਗਾਂ ਵੱਜ ਕੇ ਫਲ ਚੜ ਗਏ ਸਾਰੇ।
ਓ ਹੱਥੋਂ ਹੱਥੀਂ ਜੁੱਟ ਪੈ ਮੱਲ ਅਖਾੜੇ, ਉਹ ਹੱਥੋਂ ਹੱਥੀ ਜੁੱਟ ਪੈ ਜਿਉਂ ਮੱਲ ਅਖਾੜੇ।
ਓ ਭਰ ਜੱਫਾ ਸ਼ਮਸ਼ ਬੇਗਣਾ ਜੱਟ ਵੱਢਣੇ ਝਾੜੇ, ਭਰ ਜੱਫਾ ਸ਼ਮਸ਼ ਬੇਗਣਾ ਜੱਟ ਵੱਢਣਾ ਝਾੜੇ।
ਓ ਕਦੀ ਸਿਰੋਂ ਕੱਢ ਕੇ ਧਰਤੀ ਤੇ ਮਾਰੇ, ਕਰੋ ਕਦੀ ਸਿਰੋਂ ਕੱਢ ਕੇ ਧਰਤੀ ਤੇ ਮਾਰੇ, ਹਾਂ ਕਦੀ ਸਿਰੋਂ ਕੱਢ ਕੇ ਧਰਤੀ ਤੇ ਮਾਰੇ।
ਆਓ ਲੱਤ ਉੱਤੇ ਲੱਤ ਰੱਖ ਕੇ ਇਉਂ ਕਰਦਾ ਫਾੜੇ, ਲੱਤ ਉੱਤੇ ਲੱਤ ਰੱਖ ਕੇ ਇਉਂ ਕਰਦਾ ਫਾੜੇ।
ਜਰਾ ਸੰਦ ਦੇ ਭੀਮ ਨੇ ਜਿਉਂ ਕੀਤੇ ਫਾੜੇ, ਜਰਾ ਸੰਦ ਦੇ ਭੀਮ ਨੇ ਜਿਉਂ ਕੀਤੇ ਫਾੜੇ।
ਓ ਸ਼ਮਸ਼ ਬੇਗ ਲਾਲ ਜੀ, ਲਾਲ ਜੀ ਹੋ, ਸ਼ਮਸ਼ ਬੇਗ ਲਾਲ ਜੀ ਚੜ ਗਿਆ ਮੌਤ ਦੇ ਖਾਰੇ।
ਸ਼ਮਸ਼ ਬੇਗ ਲਾਲ ਜੀ ਚੜ ਗਿਆ ਮੌਤ ਦੇ ਖਾਰੇ।
ਸ਼ਮਸ਼ ਚੜ ਦੇ ਖਾਰੇ।
ਖਾਲਸਾ ਜੀ, ਅੱਗੇ ਜਾਣ ਦਾ ਸਮਾਂ ਨਹੀਂ, ਕਿਉਂਕਿ ਇੱਕ ਸਿਫਤ ਸੀ ਗੁਰਾਂ ਦੀ ਮੇਰੇ ਪਾਤਸ਼ਾਹ ਛੇਵੇਂ ਪਾਤਸ਼ਾਹ ਜੀ ਦੀ। ਜਿੰਨੇ ਚਾਰ ਜੰਗਾਂ ਲੜੀਆਂ ਤੇ ਚੌਂ ਜੰਗਾਂ ਵਿੱਚ ਜਿੰਨੇ ਜਰਨੈਲ ਚੜ੍ਹ ਕੇ ਆਏ ਆ, ਉਹਨਾਂ ਨੇ ਜਾ ਕੇ ਫਿਰ ਮਾਂ ਦੇ ਹੱਥਾਂ ਦੀ ਪੱਕੀ ਰੋਟੀ ਨਹੀਂ ਖਾਧੀ, ਸਾਰੇ ਮੈਦਾਨੇ ਜੰਗ ਦੀ ਢਹਿ ਢੇਰੀ ਹੋਏ। ਸੋ ਇਹ ਸਿਫਤ ਸੀ।